ਜਿਹੜੀ ਸਿੱਖ ਸਿਆਸਤ ਆ, ਉਹ ਜਿਹੜੇ ਸਾਡੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਉਹਨਾਂ ਤੋਂ ਸ਼ੁਰੂ ਮੈਂ ਮੰਨਦਾ, ਕਿਉਂਕਿ ਉਹਨਾਂ ਨੇ ਜਦੋਂ ਇੱਕ ਉਸ ਸਮੇਂ ਜਿਹੜਾ ਬਾਬਰ ਦਾ ਰਾਜ ਸੀਗਾ, ਉਹਨੂੰ ਬਾਬਰ ਦੇ ਰਾਜ ਨੂੰ ਬਾਬਰ ਨੂੰ ਜਾਬਰ ਕਿਹਾ, ਤੇ ਇੱਥੋਂ ਤੱਕ ਕਿ ਲੈ ਵੀ ਜਦੋਂ ਉਹਦਾ ਬਾਬਰ ਦਾ ਇੰਨਾ ਜ਼ਬਰ ਵੱਧ ਗਿਆ, ਉਹਨਾਂ ਇਹ ਵੀ ਕਿਹਾ, ਜੇ ਸਕਤਾ ਸਕਤੇ ਕੋ ਮਾਰੇ ਤਾਂ ਮਨ ਰੋਸ ਨਾ ਕੋਈ।
ਜੀ ਬਿਲਕੁਲ ਜੀ, ਹੂੰ ਜੀ, ਬਿਲਕੁਲ, ਜੀ, ਹੂੰ ਤਾਂ ਭਰੋਸਾ ਕੋਈ।
ਤੇ ਫਿਰ ਰੱਬ ਨੂੰ ਵੀ ਇੱਕ ਉਲਾਮਾ ਦਿੱਤਾ, ਐਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ।
ਹੂੰ ਹੂੰ ਤੈਂ ਕੀ ਦਰਦ ਨਾ ਆਇਆ। ਜੀ।
ਉਸ ਤੋਂ ਬਾਅਦ ਸਾਡੇ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਉਹਨਾਂ ਨੇ ਮੀਰੀ ਪੀਰੀ ਦਾ ਆਪਣਾ ਤਲਵਾਰਾਂ ਕੀਤੀਆਂ ਤੇ ਜੋ ਮੁਗਲ ਸਾਮਰਾਜ ਸੀਗਾ ਉਹਦੇ ਧਰਮ ਦੇ ਵਿਰੁੱਧ ਜੋ ਕਾਰਾ ਕਰਦੇ ਸੀਗੇ, ਉਹਦੇ ਵਿਰੁੱਧ ਉਹਨਾਂ ਪਰਚਮ ਚੁੱਕਿਆ, ਖੰਡਾ ਖੜਕਾਇਆ।
ਜੀ, ਬਿਲਕੁਲ ਜੀ, ਹੂੰ ਜੀ, ਬਿਲਕੁਲ ਜੀ, ਜੀ, ਹੂੰ ਜੀ, ਹੂੰ
ਫਿਰ ਉਸ ਤੋਂ ਬਾਅਦ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਉਹਨਾਂ ਵੇਖਿਆ ਕਿ ਅਲਾਮਤਾਂ ਬਹੁਤ, ਮਤਲਬ ਜ਼ਬਰ ਬਹੁਤ ਵੱਧ ਚੁੱਕਾ ਤੇ ਜਿਹੜੇ ਆਮ ਲੋਕ ਆ ਉਹ ਸਾਰਾ ਦਿਲ ਛੱਡ ਚੁੱਕੇ ਆ ਤੇ ਸਾਰਾ ਧਰਮ ਤਬਦੀਲੀ ਕਰੀ ਜਾ ਰਿਹਾ।
ਜੀ, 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 ਬਿਲਕੁਲ ਜੀ,
ਉਹਨਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਵਾਇਆ ਤੇ ਚਿੜੀਆਂ ਤੋਂ ਬਾਜ ਤੁੜਾਉਣ ਦਾ ਉਹਨਾਂ ਅੰਦਰ ਇੱਕ ਜਜ਼ਬਾ ਪੈਦਾ ਕੀਤਾ, ਨਵੇਂ ਖੂਨ ਦਾ ਸੰਚਾਰ ਕੀਤਾ।
ਜੀ, ਹੂੰ ਬਿਲਕੁਲ ਜੀ, ਹੂੰ
ਉਹਦੇ ਵਿੱਚ ਇੱਕ ਵਾਕ ਦੀ ਸਭ ਤੋਂ ਵੱਡੀ ਗੱਲ ਇਹ ਸੀਗੀ ਕਿ ਜਿਹਨੂੰ ਆਪਾਂ ਧਰਮ ਨਿਰਪੱਖਤਾ ਕਹਿੰਦੇ ਆ, ਉਹਨਾਂ ਨੇ ਸਾਰੇ ਵਰਗਾਂ ਦੇ, ਸਾਰੇ ਧਰਮਾਂ ਦੇ ਪੰਜ ਪਿਆਰੇ ਲੈ ਕੇ ਉਹਨਾਂ ਨੂੰ ਅੰਮ੍ਰਿਤਪਾਨ ਕਰਾਇਆ।
ਜੀ, ਹਾਂਜੀ, ਹੂੰ ਬਿਲਕੁਲ ਜੀ,
ਤੇ ਉਸ ਤੋਂ ਵੱਡੀ ਗੱਲ ਆਪ ਕਿ ਤਾਂ ਕਿ ਲੋਕਾਂ ਦੇ ਵਿੱਚ ਇਹ ਮਜ਼ਹਬ ਬਾਰੇ ਗੱਲ ਨਾ ਜਾਵੇ, ਉਹਨਾਂ ਨੇ ਉਹਨਾਂ ਦੇ ਹੱਥੋਂ ਖੁਦ ਵੀ ਅੰਮ੍ਰਿਤ ਛਕਿਆ।
ਹੂੰ ਹੂੰ ਵਾਹ ਜੀ ਵਾਹ, ਬਿਲਕੁਲ, ਹੂੰ ਜੀ,
ਹਾਂਜੀ, ਮਤਲਬ ਆਪੇ ਗੁਰਚੇਲਾ ਵਾਲਾ ਉਹਨਾਂ ਨੇ ਇੱਕ ਸਿਧਾਂਤ ਦੱਸ ਦਿੱਤਾ।
ਜੀ,
ਤੇ ਫਿਰ ਬਾਬਾ ਬੰਦਾ ਬਹਾਦਰ ਦਾ ਕਾਲ ਆਇਆ, ਉਹਨਾਂ ਨੇ ਸਰਹੰਦ ਤੇ ਜਦੋਂ ਇੱਟ ਨਾਲ ਇੱਟ ਖੜਕਾਈ ਤੇ ਫਿਰ ਸਿੱਕਾ ਚਲਾਇਆ ਖਾਲਸਾ ਪੰਥ ਦਾ।
ਹੂੰ ਜੀ, ਹੂੰ ਹੂੰ
ਤੇ ਹਲਵਾਕਾਂ ਨੂੰ ਉਹਨਾਂ ਨੇ ਮਤਲਬ ਜਿਹੜਾ ਵੀ ਆ, ਭਾਵੇਂ ਦਲਿਤ ਆ, ਭਾਵੇਂ ਕੋਈ ਕੈਟਾਗਰੀ ਦਾ, ਕਿਸੇ ਸ਼੍ਰੇਣੀ ਦਾ, ਉਹਨਾਂ ਆਖਿਆ ਜਿਹੜੇ ਜ਼ਮੀਨ ਵਾਹੇਗਾ ਉਹਨੂੰ ਉਹਦਾ ਅਧਿਕਾਰ ਹੋਏਗਾ।
ਹੂੰ ਹੂੰ ਜੀ, ਹੂੰ ਜੀ,
ਅੱਜ ਜੋ ਕਿਸਾਨੀ ਲੜ ਰਹੀ ਆ ਉਸੇ ਸਿਧਾਂਤ ਤੇ ਹੀ ਲੜ ਰਹੀ ਆ।
ਹੂੰ ਵਾਹ,
ਉਹ ਹੀ ਪਹਿਲਾ ਹੈਗਾ ਕਿਸਾਨਾਂ ਦਾ ਇੱਕ ਸਭ ਤੋਂ ਵੱਡਾ ਪਰਚਮ ਲਹਿਰਾਉਣ ਵਾਲਾ, ਝੰਡਾ ਲਹਿਰਾਉਣ ਵਾਲਾ।
ਜੀ, ਜੀ, ਹੂੰ
ਤੇ ਉਸ ਤੋਂ ਬਾਅਦ ਜੇ ਆਪਾਂ ਸਿੱਖ ਸਿਆਸਤ ਦੀ ਗੱਲ ਕਰੀਏ, ਫਿਰ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ।
ਜੀ, ਵਾਹ ਜੀ ਵਾਹ, ਬਿਲਕੁਲ, ਹੂੰ
ਹਾਂਜੀ, ਉਹਨਾਂ ਨੇ ਖਾਲਸਾ ਪੰਥ ਦਾ, ਹਾਂਜੀ, ਖਾਲਸਾ ਰਾਜ ਦਾ ਖਾਲਸਾ ਦਰਬਾਰ ਚਲਾਇਆ।
ਜੀ, ਜੀ,
ਉਹਨਾਂ ਨੇ ਵੀ ਸਾਰੇ ਸਮੂਹ ਵਰਗਾਂ ਨੂੰ ਵਿੱਚ ਪ੍ਰਤੀਨਿਧਤਾ ਦਿੱਤੀ।
ਜੀ,
ਉਹਨਾਂ ਨੇ ਆਪਣੇ ਖਜ਼ਾਨਚੀ ਹਿੰਦੂ ਬਣਾਏ, ਆਪਣੇ ਮੰਤਰੀ ਜਿਹੜੇ ਸੀਗੇ ਜਰਨੈਲ ਵਿੱਚ ਫੌਜ ਦੇ ਵਿੱਚ ਸੀਗੇ, ਉਹਦੇ ਵਿੱਚ ਮੁਸਲਮਾਨ ਵੀ ਸੀਗੇ, ਸਿੱਖ ਵੀ ਸੀਗੇ।
ਹੂੰ ਜੀ,
ਮੇਰਾ ਕਹਿਣ ਦਾ ਕਿ ਸਿੱਖ ਸਿਆਸਤ ਦਾ ਇੱਕ ਧਰਮ ਤੇ ਆਧਾਰਿਤ ਚੱਲ ਕੇ।
ਜੀ।